ਇਹ ਖਬਰ
ਜਿਹੜੇ ਆਪਦੇ ਆਪ ਨੂੰ ਜੇਤੂ ਸਮਝਦੇ ਸੀ, ਉਹਨਾਂ ਲਈ ਚੁਣੌਤੀ ਬਣ ਰਹੀ ਹੈਗੀ ਹੈ। ਜਿਹੜੀਆਂ ਰਵਾਇਤੀ ਪਾਰਟੀਆਂ, ਉਹਨਾਂ ਦੇ ਉਮੀਦਵਾਰ ਚੋਣ ਪ੍ਰਚਾਰ 'ਚ ਕਾਫੀ ਪਛੜਦੇ ਨਜ਼ਰ ਆ ਰਹੇ ਆ।
ਗੱਲ ਅੱਜ Faridkot ਵਾਲਿਆਂ ਦੀ ਕਰਨੀ ਆ, ਜਿਨ੍ਹਾਂ ਨੇ ਵੋਟਾਂ ਦੇ ਦਿਨਾਂ ਵਿੱਚ ਨਾ ਕਦੇ ਕਿਸੇ ਦੀ ਈਣ ਮੰਨੀ ਆ ਤੇ ਨਾ ਹੀ ਕਿਸੇ ਖੱਬੀਖਾਂ ਦੀ ਪ੍ਰਵਾਹ ਕੀਤੀ ਆ।
ਜਿਹੜੇ ਸਰਬਜੀਤ ਸਿੰਘ ਉਹ ਇੱਥੋਂ ਇਲੈਕਸ਼ਨ ਲੜ ਰਹੇ ਹੈਗੇ ਆ, ਜਿਨ੍ਹਾਂ ਨੇ ਤਿੰਨ ਕੁ ਹਫ਼ਤੇ ਪਹਿਲਾਂ ਆਪਦੀ ਕੰਪੇਨ ਸ਼ੁਰੂ ਕੀਤੀ ਹੈ ਔਰ ਜਿਹੜੀਆਂ ਕੁਛ ਰਿਪੋਰਟਾਂ ਆ ਰਹੀਆਂ ਕਿ ਉਹਨਾਂ ਦੀ ਕੰਪੇਨ ਨੂੰ ਬਹੁਤ ਵੱਡਾ ਹੁਲਾਰਾ ਮਿਲ ਰਿਹਾ ਹੈਗਾ, ਤਾਂ ਕਿਤੇ ਨਾ ਕਿਤੇ ਲੱਗ ਰਿਹਾ ਹੈਗਾ ਕਿ ਜਿਹੜਾ ਐਕਸਟਰਾ ਆਰਡੀਨਰੀ ਟ੍ਰੈਂਡ ਹੈ Faridkot ਲੋਕ ਸਭਾ ਹਲਕੇ ਦਾ, ਉਹ ਦੇਖਣ ਨੂੰ ਮਿਲ ਰਿਹਾ ਹੈਗਾ। ਇਲੈਕਸ਼ਨ ਮਾਹੌਲ ਹੁੰਦਾ, ਉਹਦੇ ਵਿੱਚ ਫਰਕ ਨਜ਼ਰ ਆ ਰਿਹਾ। ਜੋ ਦਸ ਦਿਨ ਪਹਿਲਾਂ ਸੀ ਉਹ ਕੱਲ੍ਹ ਹੈ ਨਹੀਂ ਸੀ, ਜੋ ਕੱਲ੍ਹ ਹੈਗਾ ਉਹ ਅੱਜ ਹੈ ਨਹੀਂ, ਜੋ ਅੱਜ ਹੈ ਉਹ ਕੱਲ੍ਹ ਕਿਹੋ ਜਿਹਾ ਹੋਊਗਾ ਇਹ ਆਪਾਂ ਕਹਿ ਨਹੀਂ ਸਕਦੇ। ਬੇਅੰਤ ਸਿੰਘ ਦੇ ਜਿਹੜੇ ਲੜਕੇ ਸਰਬਜੀਤ ਸਿੰਘ ਇੱਥੇ ਇਲੈਕਸ਼ਨ ਲੜ ਰਹੇ ਹੈ, ਜਿਹੜੀ ਉਹਨਾਂ ਦੀ ਕੰਪੇਨ ਨੂੰ ਹੁੰਗਾਰਾ ਮਿਲਿਆ, ਜਿਸ ਤਰ੍ਹਾਂ ਉਹ ਕੰਪੇਨ ਉਹਨਾਂ ਨੇ ਸ਼ੁਰੂ ਕੀਤੀ ਹੈ, ਤਾਂ ਜਿਹੜੀਆਂ ਰਵਾਇਤੀ ਪਾਰਟੀਆਂ ਦੇ ਉਮੀਦਵਾਰ ਹੈ ਜਾਂ ਜਿਹੜੀ ਜਿੱਤ ਦੀ ਆਸ ਲਾਈ ਬੈਠੇ ਸੀ, ਉਹਨਾਂ ਲਈ ਮਤਲਬ ਇੱਕ ਚਿੰਤਾ ਦਾ ਵਿਸ਼ਾ ਇਹ ਸੀਟ ਬਣੀ ਹੋਈ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਗੱਲ ਅੱਜ Faridkot ਵਾਲਿਆਂ ਦੀ ਕਰਨੀ ਆ, ਜਿਨ੍ਹਾਂ ਨੇ ਵੋਟਾਂ ਦੇ ਦਿਨਾਂ ਵਿੱਚ ਨਾ ਕਦੇ ਕਿਸੇ ਦੀ ਈਣ ਮੰਨੀ ਆ ਤੇ ਨਾ ਹੀ ਕਿਸੇ ਖੱਬੀਖਾਂ ਦੀ ਪ੍ਰਵਾਹ ਕੀਤੀ ਆ। ਫਿਰ ਉਹ ਚਾਹੇ ਪੰਜਾਬ ਦਾ ਮੁੱਖ ਮੰਤਰੀ ਹੋਵੇ, Faridkot ਦਾ ਰਾਜਾ ਹੋਵੇ ਤੇ ਭਾਵੇਂ ਕੋਈ ਵੀ, ਇਹਨਾਂ ਨੇ ਹਰਾਉਣ ਲੱਗਿਆਂ ਮਿੰਟ ਲਾਇਆ ਏ ਤੇ ਹਰਾਇਆ ਵੀ ਉਦੋਂ ਜਦੋਂ ਉਹ ਆਪਣੀ ਪੂਰੀ ਚੜ੍ਹਤ ਵਿੱਚ ਹੁੰਦਾ ਏ। ਚਾਹੇ ਉਹ ਪ੍ਰਕਾਸ਼ ਸਿੰਘ ਬਾਦਲ ਦਾ ਪੁੱਤਰ ਸੁਖਬੀਰ ਸਿੰਘ ਬਾਦਲ ਹੋਵੇ, ਉਸ ਨੂੰ ਹਰਾਇਆ, ਚਾਹੇ ਹਰਚਰਨ ਸਿੰਘ ਬਰਾੜ ਦੀ ਪੁੱਤਰੀ ਬਬਲੀ ਬਰਾੜ ਹੋਵੇ, ਉਸ ਨੂੰ ਹਰਾਇਆ, ਚਾਹੇ Faridkot ਦਾ ਰਾਜਾ ਹਰਿੰਦਰ ਸਿੰਘ ਹੋਵੇ, ਉਸ ਨੂੰ ਹਰਾਇਆ। ਇੱਥੋਂ ਤੱਕ ਕਿ ਗਿਆਨੀ ਜੈਲ ਸਿੰਘ ਨੂੰ ਤਾਂ ਇਹ ਹਲਕਾ ਛੱਡ ਕੇ ਅਨੰਦਪੁਰ ਸਾਹਿਬ ਜਾ ਕੇ ਚੋਣ ਲੜਨੀ ਪਈ ਆ। ਤੇ ਜਿਤਾਉਣ ਤੇ ਆ ਜਾਣ ਤਾਂ ਫਿਰ ਫੱਕਰਾਂ ਨੂੰ ਵੀ ਤੇ ਆਮ ਆਦਮੀਆਂ ਨੂੰ ਵੀ ਜਿਤਾ ਦਿੰਦੇ ਆ, ਚਾਹੇ ਉਹ ਜਗਦੇਵ ਸਿੰਘ ਖੁੱਡੀਆਂ ਹੋਵੇ, ਚਾਹੇ ਪ੍ਰੋਫੈਸਰ ਸਾਧੂ ਸਿੰਘ ਹੋਵੇ। ਤੇ ਇਸ ਵੇਲੇ ਜਿਹੜਾ ਮਾਹੌਲ ਬਣਿਆ ਹੋਇਆ ਹੈ Faridkot ਲੋਕ ਸਭਾ ਦਾ, ਉਸ ਲਈ Faridkot ਵਾਲੇ ਕਿੱਥੇ ਕੁ ਖੜੇ ਆ, ਆਓ ਇਸ ਬਾਰੇ ਗੱਲਬਾਤ ਕਰਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜਸ ਦੇ ਨਾਲ।
ਹਾਲੀ ਸਾਹਿਬ, ਜਿਹੜਾ Faridkot ਲੋਕ ਸਭਾ ਹਲਕਾ ਹੈਗਾ, ਇਹਨਾਂ ਦਾ ਜਿਹੜਾ ਇਲੈਕਸ਼ਨ ਟ੍ਰੈਂਡ ਰਿਹਾ ਹੈਗਾ ਉਹ ਬਾਕੀ ਪੰਜਾਬ ਨਾਲੋਂ ਹਮੇਸ਼ਾ ਹੀ ਬਹੁਤ ਡਿਫਰੈਂਟ ਰਿਹਾ ਹੈਗਾ। ਜਦੋਂ ਤੋਂ ਦੇਸ਼ ਦੇ ਵਿੱਚ ਇਲੈਕਸ਼ਨ ਹੋ ਰਹੇ ਉੱਨੀ ਸੌ ਛਪੰਜਾ ਤੋਂ ਬਾਅਦ Faridkot ਦਾ ਰਾਜਾ ਹਰਿੰਦਰ ਸਿੰਘ ਸੀ, ਉਹਨੂੰ ਇੱਥੋਂ ਇਲੈਕਸ਼ਨ ਹਾਰ ਹਾਰ ਗਿਆ ਸੀ ਉਹ। ਉਸ ਤੋਂ ਬਾਅਦ ਜਿਹੜੇ ਪੰਜਾਬ ਦੇ ਤਾਕਤਵਰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਬੇਟੇ ਸੁਖਬੀਰ ਸਿੰਘ ਬਾਦਲ ਆ, ਜਦੋਂ ਉਹ ਕੇਂਦਰੀ ਮੰਤਰੀ ਸੀ ਤੇ ਉਹਦਾ ਪਿਓ ਮੁੱਖ ਮੰਤਰੀ ਸੀ ਔਰ ਐਜ਼ ਏ ਐਮ ਪੀ ਉਹਦਾ ਸਾਰਾ ਦੇਸ਼ 'ਚ ਟਰੈਕ ਰਿਕਾਰਡ ਵਧੀਆ ਸੀ, ਉਦੋਂ ਸੁਖਬੀਰ ਸਿੰਘ ਬਾਦਲ ਨੂੰ ਇੱਥੋਂ ਇਲੈਕਸ਼ਨ ਹਾਰਨੀ ਪਈ ਸੀ। ਹਰਚਰਨ ਸਿੰਘ ਬਰਾੜ ਦੀ ਬੇਟੀ ਬਬਲੀ ਬਰਾੜ ਵੀ Faridkot ਤੋਂ ਜਿਹੜੇ ਲੋਕ ਸਭਾ ਦੇ ਇਲੈਕਸ਼ਨ ਹਾਰ ਗਏ ਸੀ। ਤਾਂ ਉਸ ਤੋਂ ਬਾਅਦ ਪ੍ਰੋਫੈਸਰ ਸਾਧੂ ਸਿੰਘ ਜਿਹੜੇ ਇੱਕ ਪ੍ਰੋਫੈਸਰ ਸੀ, ਉਹ ਅਚਨਚੇਤ ਢਾਈ ਲੱਖ ਵੋਟ 'ਤੇ ਇਲੈਕਸ਼ਨ ਜਿੱਤੇ ਆ।
ਤਾਂ ਕਲਾਕਾਰ ਮੁਹੰਮਦ ਸਦੀਕ ਨੂੰ ਵੀ ਇੱਥੋਂ ਸੀਟ ਮਿਲੀ ਹੈਗੀ ਹੈ। Faridkot ਦਾ ਟ੍ਰੈਂਡ ਆ ਜਿਹੜਾ, ਇਹ ਬਾਕੀ ਸੂਬੇ ਦੇ ਨਾਲੋਂ ਡਿਫਰੈਂਟ ਰਿਹਾ ਹੈਗਾ। ਆਪਾਂ ਗੱਲ ਇਸ ਕੰਟੈਸਟ ਕਰ ਰਹੇ ਹੈਗੇ ਇਸ ਵਾਰੀ ਜਿਵੇਂ ਕਰਮਜੀਤ ਅਨਮੋਲ ਕਾਫੀ ਲੀਡ ਕਰ ਰਿਹਾ ਸੀ, ਤਾਂ ਉਹ ਇੱਕ ਸਭ ਤੋਂ ਪਹਿਲਾ ਕੈਂਡੀਡੇਟ ਸੀ ਜਿਹਨੇ ਸਭ ਤੋਂ ਤੇਜ਼ ਆਪਦੀ ਚੋਣ ਮੁਹਿੰਮ ਚਲਾਈ ਹੋਈ ਸੀ। ਪਰ ਜਿਹੜੇ ਦੇਸ਼ ਦੀ ਸਾਬਕਾ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਕਤਲ ਕੇਸ 'ਚ ਮੌਤ ਦੀ ਸਜ਼ਾ ਹੋਈ ਸੀ ਬੇਅੰਤ ਸਿੰਘ ਨੂੰ, ਉਹਨਾਂ ਦੇ ਲੜਕੇ ਜਿਹੜੇ ਸਰਬਜੀਤ ਸਿੰਘ ਉਹ ਇੱਥੋਂ ਇਲੈਕਸ਼ਨ ਲੜ ਰਹੇ ਹੈਗੇ ਆ, ਜਿਨ੍ਹਾਂ ਨੇ ਤਿੰਨ ਕੁ ਹਫ਼ਤੇ ਪਹਿਲਾਂ ਆਪਦੀ ਕੰਪੇਨ ਸ਼ੁਰੂ ਕੀਤੀ ਹੈ। ਔਰ ਜਿਹੜੀਆਂ ਕੁਛ ਰਿਪੋਰਟਾਂ ਆ ਰਹੀਆਂ ਕਿ ਉਹਨਾਂ ਦੀ ਕੰਪੇਨ ਨੂੰ ਬਹੁਤ ਵੱਡਾ ਹੁਲਾਰਾ ਮਿਲ ਰਿਹਾ ਹੈਗਾ, ਤਾਂ ਕਿਤੇ ਨਾ ਕਿਤੇ ਲੱਗ ਰਿਹਾ ਹੈਗਾ ਕਿ ਜਿਹੜਾ ਐਕਸਟਰਾ ਆਰਡੀਨਰੀ ਟ੍ਰੈਂਡ ਹੈ Faridkot ਲੋਕ ਸਭਾ ਹਲਕੇ ਦਾ, ਉਹ ਦੇਖਣ ਨੂੰ ਮਿਲ ਰਿਹਾ ਹੈਗਾ ਕਿ ਇੱਥੇ ਜਿਹੜੇ ਬਹੁਤ ਬਾਅਦ 'ਚ ਆ ਕੇ ਜਿਹਨਾਂ ਚੋਣ ਮੁਹਿੰਮ ਸ਼ੁਰੂ ਕੀਤੀ ਹੈ, ਉਹ ਆਪਦੀ ਚੋਣ ਮੁਹਿੰਮ ਨੂੰ ਕਾਫੀ ਅੱਗੇ ਲੈ ਗਏ ਹੈਗੇ ਹੈ। ਜਿਹੜੇ ਆਪਦੇ ਆਪ ਨੂੰ ਜੇਤੂ ਸਮਝਦੇ ਸੀ, ਉਹਨਾਂ ਲਈ ਚੁਣੌਤੀ ਬਣ ਰਹੀ ਹੈਗੀ ਹੈ। ਜਿਹੜੀਆਂ ਰਵਾਇਤੀ ਪਾਰਟੀਆਂ, ਉਹਨਾਂ ਦੇ ਉਮੀਦਵਾਰ ਚੋਣ ਪ੍ਰਚਾਰ 'ਚ ਕਾਫੀ ਪਛੜਦੇ ਨਜ਼ਰ ਆ ਰਹੇ ਆ। ਸਰਬਜੀਤ ਸਿੰਘ ਖਾਲਸਾ ਜਿਹੜੇ ਹੈਗੇ ਆ, ਉਹ ਬੋਲਣ ਪੱਖੋਂ ਠੰਡੇ ਸੁਭਾਅ ਦੇ ਹੈਗੇ ਆ। ਉਹਨਾਂ ਨੇ ਹਜੇ ਤੱਕ ਕਿਤੇ ਗਰਮ ਬਿਆਨ ਨਹੀਂ ਦਿੱਤਾ ਹੈਗਾ ਜਾਂ ਦੇਸ਼ ਦੀ ਪ੍ਰਧਾਨ ਮੰਤਰੀ ਦੇ ਕਤਲ ਨੂੰ ਕਿਤੇ ਆਪ ਦੇ ਜ਼ੁਬਾਨੀ ਉਹਨਾਂ ਨੇ ਜਸਟੀਫਾਈ ਨਹੀਂ ਕੀਤਾ ਜਾਂ ਜੋ ਵੀ ਹੈ, ਪਰ ਉਹਦੀ ਚੋਣ ਮੁਹਿੰਮ ਨੂੰ ਜੋ ਪਿੰਡਾਂ 'ਚੋਂ ਇਨਫੋਰਮੇਸ਼ਨ ਆ ਰਹੀ ਹੈ, ਜੋ ਹੁੰਗਾਰਾ ਮਿਲ ਰਿਹਾ ਹੈਗਾ, ਉਹਨਾਂ ਨੇ ਰਵਾਇਤੀ ਪਾਰਟੀਆਂ ਨੂੰ ਜਿਹੜਾ ਹੈਗਾ ਉਹ ਚਿੰਤਾ ਦੇ ਵਿੱਚ ਪਾਤਾ ਹੈਗਾ। ਇਸੇ ਤਰ੍ਹਾਂ ਦਾ ਟ੍ਰੈਂਡ ਹੰਸਰਾਜ ਹੰਸ ਦੇ ਕੰਪੇਨ 'ਚ ਵੀ ਸਾਨੂੰ ਵੇਖਣ ਨੂੰ ਮਿਲਿਆ ਸੀ ਕਿ ਭਾਵੇਂ ਕਿਸਾਨ ਉਹਦਾ ਬਹੁਤ ਜ਼ਬਰਦਸਤ ਵਿਰੋਧ ਕਰ ਰਹੇ ਹੈਗੇ ਆ, ਅਤੇ ਪਰ ਇਸ ਦੇ ਬਾਵਜੂਦ ਹੰਸਰਾਜ ਹੰਸ ਨੂੰ ਜਿਹੜਾ ਰੂਰਲ ਬੈਲਟ ਹੈਗੀ ਆ, ਪੇਂਡੂ ਇਲਾਕਾ ਹੈਗਾ, ਜਿੱਥੇ ਭਾਜਪਾ ਦਾ ਕੋਈ ਨਾਮ ਤੱਕ ਨਹੀਂ ਜਾਣਦਾ ਹੈਗਾ, ਹੰਸਰਾਜ ਹੰਸ ਨੂੰ ਉੱਥੇ ਵੀ ਕਿਸੇ ਲੈਵਲ 'ਤੇ ਸਪੋਰਟ ਮਿਲ ਰਹੀ ਸੀ ਜਾਂ ਮਿਲ ਰਹੀ ਹੈ। ਇੱਕ ਖਾਸ ਵਰਗ ਦੀ ਵੋਟ ਉਹਨਾਂ ਵੱਲ ਝੁਕਦੀ ਨਜ਼ਰ ਆ ਰਹੀ ਹੈ। ਤਾਂ ਇਹਨਾਂ ਇਲੈਕਸ਼ਨਾਂ ਦੇ ਵਿੱਚ ਇੱਕ ਗੱਲ ਤਾਂ ਬਹੁਤ ਇੰਟਰਸਟਿੰਗ ਹੋਊਗੀ ਕਿ ਜਿਹੜਾ Faridkot ਦਾ ਟ੍ਰੈਂਡ ਆ, ਉਹ ਆਮ ਤੌਰ 'ਤੇ ਪਹਿਲਾਂ ਵਰਗਾ ਨਹੀਂ ਹੋਊਗਾ, ਉਹ ਬਹੁਤ ਡਿਫਰੈਂਟ ਰਹਿਣ ਦੀ ਸੰਭਾਵਨਾ ਲੱਗਦੀ ਹੈਗੀ ਹੈ। ਲਗਾਤਾਰ ਜਿਹੜੇ ਡੇ ਬਾਈ ਡੇ ਹੈ, ਉਹ ਇਲੈਕਸ਼ਨ ਦੇ ਜਿਹੜੀ ਕੰਪੇਨ ਦੇ ਵਿੱਚ ਜਾਂ ਜਿਹੜਾ ਇੱਕ ਇਲੈਕਸ਼ਨ ਮਾਹੌਲ ਹੁੰਦਾ, ਉਹਦੇ ਵਿੱਚ ਫਰਕ ਨਜ਼ਰ ਆ ਰਿਹਾ। ਜੋ ਦਸ ਦਿਨ ਪਹਿਲਾਂ ਸੀ ਉਹ ਕੱਲ੍ਹ ਹੈ ਨਹੀਂ ਸੀ, ਜੋ ਕੱਲ੍ਹ ਹੈਗਾ ਉਹ ਅੱਜ ਹੈ ਨਹੀਂ, ਜੋ ਅੱਜ ਹੈ ਉਹ ਕੱਲ੍ਹ ਕਿਹੋ ਜਿਹਾ ਹੋਊਗਾ ਇਹ ਆਪਾਂ ਕਹਿ ਨਹੀਂ ਸਕਦੇ। ਬਟ ਇੱਕ ਗੱਲ ਕਹਿਣੀ ਪਊਗੀ ਕਿ ਬੇਅੰਤ ਸਿੰਘ ਦੇ ਜਿਹੜੇ ਲੜਕੇ ਸਰਬਜੀਤ ਸਿੰਘ ਇੱਥੇ ਇਲੈਕਸ਼ਨ ਲੜ ਰਹੇ ਹੈ, ਜਿਹੜੀ ਉਹਨਾਂ ਦੀ ਕੰਪੇਨ ਨੂੰ ਹੁੰਗਾਰਾ ਮਿਲਿਆ, ਜਿਸ ਤਰ੍ਹਾਂ ਉਹ ਕੰਪੇਨ ਉਹਨਾਂ ਨੇ ਸ਼ੁਰੂ ਕੀਤੀ ਹੈ, ਤਾਂ ਜਿਹੜੀਆਂ ਰਵਾਇਤੀ ਪਾਰਟੀਆਂ ਦੇ ਉਮੀਦਵਾਰ ਹੈ ਜਾਂ ਜਿਹੜੀ ਜਿੱਤ ਦੀ ਆਸ ਲਾਈ ਬੈਠੇ ਸੀ, ਉਹਨਾਂ ਲਈ ਮਤਲਬ ਇੱਕ ਚਿੰਤਾ ਦਾ ਵਿਸ਼ਾ ਇਹ ਸੀਟ ਬਣੀ ਹੋਈ ਹੈ। ਔਰ Faridkot ਦਾ ਇਤਿਹਾਸ ਵੀ ਇਹ ਦੱਸਦਾ ਹੈ ਕਿ ਭਾਵੇਂ ਗਿਆਨੀ ਜੈਲ ਸਿੰਘ ਹੋਣ, ਉਹਨਾਂ ਨੂੰ Faridkot ਦੀ ਬਜਾਏ ਅਨੰਦਪੁਰ ਸਾਹਿਬ ਤੋਂ ਇਲੈਕਸ਼ਨ ਲੜਨਾ ਪਿਆ। Faridkot ਰਿਆਸਤ ਦਾ ਰਾਜਾ ਸੀ ਮਹਾਰਾਜਾ ਹਰਿੰਦਰ ਸਿੰਘ, ਸਭ ਤੋਂ ਸ਼ਕਤੀਸ਼ਾਲੀ ਉਹ ਰਾਜਾ ਸੀ, ਸਭ ਤੋਂ ਅਮੀਰ ਰਾਜਾ ਸੀ।
ਉਹਨਾਂ ਨੇ Faridkot ਨੂੰ ਐਜੂਕੇਸ਼ਨ ਹੱਬ ਵਜੋਂ ਮਤਲਬ ਜਿਹੜਾ ਹੈਗਾ ਪਾਪੂਲਰ ਕੀਤਾ। ਇੱਥੇ ਬਿਕਰਮ ਲਾਅ ਕਾਲਜ ਸੀ, ਖੇਤੀਬਾੜੀ ਕਾਲਜ ਸੀ, ਕਮਰਸ ਕਾਲਜ ਸੀ ਅਤੇ ਲਾਹੌਰ ਤੋਂ ਬਾਅਦ ਇੱਕ ਸੌ ਪੰਜ ਕਿਲੋਮੀਟਰ Faridkot ਬਣਦਾ, ਸਭ ਤੋਂ ਵੱਡੀ ਐਜੂਕੇਸ਼ਨ ਹੱਬ ਸੀ। ਇਸ ਦੇ ਬਾਵਜੂਦ ਉਹਨਾਂ ਦਾ ਰਾਜ ਭਾਗ ਗਿਆ। ਨਾਲ ਦੀ ਨਾਲ ਉਹਨਾਂ ਨੂੰ ਜਿਹੜਾ ਹੈਗਾ ਰਿਆਸਤ ਟੁੱਟਣ ਤੋਂ ਬਾਅਦ ਇਲੈਕਸ਼ਨ ਲੜਾਈ ਗਈ ਅਤੇ ਉਹ ਇਲੈਕਸ਼ਨ ਜਿਹੜੇ ਉਹ ਬੁਰੀ ਤਰ੍ਹਾਂ ਹਾਰ ਗਏ ਸੀ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।